ਆਡਿਟ ਫਾਰਮਸ ਲੇਟ ਆਏ, ਪੋਰਟਲ ਅੱਛੇ ਤਰੀਕੇ ਨਾਲ ਚੱਲ ਨਹੀਂ ਰਿਹਾ। ਸੋਲਾਂ ਸਤੰਬਰ ਲਾਸਟ ਡੇਟ ਸੀ ਆਈਟੀਆਰ ਦੀ, ਤੀਹ ਸਤੰਬਰ ਕਹਿ ਰਹੇ ਜੀ ਆਡਿਟ ਦੀ ਲਾਸਟ ਡੇਟ ਹੈ, ਚੌਦਾਂ ਦਿਨ ਦੇ ਵਿੱਚ ਕੰਮ ਹੋ ਹੀ ਨਹੀਂ ਸਕਦਾ।
ਇਹਦਾ ਨੁਕਸਾਨ ਤਾਂ ਪੂਰੀ ਇਕਨੋਮੀ 'ਚ ਹੀ ਹੈ। ਤੁਸੀਂ ਦੇਖੋ, ਅੱਜ ਸਾਰੇ ਜਿਹੜਾ ਇੰਡਸਟਰੀਲਿਸਟ ਆ, ਉਹਨੇ ਆਪਣੇ ਆਡਿਟ ਕਰਾਣੀ ਹੈ, ਉਹਨੇ ਆਪਣੇ ਫਾਰਮ ਸੀਏ ਨੇ ਆਡਿਟ ਕਰਨੇ। ਅਸੀਂ ਤਾਂ ਉਹਦੇ ਵਿੱਚ ਇੱਕ ਹੈਲਪਰ ਆ, ਅਸੀਂ ਤਾਂ ਉਹ- ਉਸ ਕੜੀ ਦਾ ਇੱਕ ਹਿੱਸਾ ਆ ਜਿਹੜਾ ਉਹਨੂੰ ਫੈਸਿਲਿਟੇਟ ਕਰ ਰਿਹਾ। ਸਰਕਾਰ ਨੁਕਸਾਨ ਤੇ ਦੇਸ਼ ਦਾ ਵੀ ਹੋਣਾ ਪੂਰਾ।
ਫਾਰਮ ਇੱਕ ਅਪ੍ਰੈਲ ਨੂੰ ਆਉਣੇ ਚਾਹੀਦੇ ਆ, ਪਰ ਉਹ ਫਾਰਮ ਇੱਕ ਅਪ੍ਰੈਲ ਨੂੰ ਤਾਂ ਆਉਂਦੇ ਨਹੀਂ, ਲੇਟ ਆਉਂਦੇ ਆ, ਤਾਂ ਕਰਕੇ ਪਰ ਲਾਸਟ ਡੇਟਾਂ ਚੇਂਜ ਨਹੀਂ ਕਰਦੇ। ਉਹਦੇ ਕਰਕੇ ਪ੍ਰੋਫੈਸ਼ਨਲਸ ਔਰ ਵਪਾਰੀ ਬੜੇ, ਮੈਂ ਕਹਿੰਦਾ, ਰੋਸ 'ਚ ਔਰ ਕਹਿ ਲਓ ਵੀ ਬੜੇ ਦਬੇ ਦਬੇ ਜੇ ਮਹਿਸੂਸ ਕਰਦੇ ਹੋਏ ਇਹ ਰਿਟਰਨਾਂ ਭਰਦੇ ਆ।
ਇਹ ਕਿਤੇ ਨਾ ਕਿਤੇ ਜਿਹੜੀ ਡਿਲੇ ਦੀ ਪੈਨਲਟੀ ਹੈ, this is beyond the constitution, because ਜਿਹੜਾ ਪਲੇਟਫਾਰਮ ਹੈ, ਜਿਹੜੀ ਸੜਕ ਹੈ, ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਗਵਰਨਮੈਂਟ ਨੇ ਦੇਣਾ ਮੈਨੂੰ। ਗਵਰਨਮੈਂਟ ਮੈਨੂੰ ਉਹਨੇ ਦੇ ਨਹੀਂ ਰਹੀ। ਉਹਦੇ ਬਾਅਦ ਮੈਨੂੰ ਕਹਿ ਰਹੀ ਹੈ ਕਿ ਤੂੰ ਲੇਟ ਆ ਗਿਆ, ਤੂੰ ਮੇਰੇ ਕੋਲੇ ਲੇਟ ਫਾਈਲ ਕਰ ਰਿਹਾ ਤੇ ਲਿਆ ਡੇਢ ਲੱਖ ਰੁਪਏ ਦੀ ਪੈਨਲਟੀ।
ਉਹ ਜਿਹੜਾ ਸਿਸਟਮ ਹੈ, ਇਹ ਇੱਕ ਪ੍ਰਾਈਵੇਟ ਕੰਪਨੀ ਨੂੰ ਆਊਟਸੋਰਸ ਕੀਤਾ ਹੋਇਆ, ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦਾ ਕੀਤਾ ਹੋਇਆ, ਵਿੱਚ ਚੇਂਜ ਕਰ ਦਿੰਦੇ ਨੇ, ਪਰ ਕੋਈ ਵੀ ਕੰਪਨੀ ਤੋਂ ਇਹ ਨਹੀਂ ਪੁੱਛਿਆ ਜਾਂਦਾ ਵੀ ਜੇ ਤੁਸੀਂ ਇਸ ਪੋਰਟਲ ਨੂੰ ਚਲਾ ਨਹੀਂ ਸਕਦੇ, ਜਿਹਨੇ ਇਹਨੂੰ ਠੇਕਾ ਦਿੱਤਾ ਸੀਬੀਡੀਟੀ ਵੱਲੋਂ, ਡਿਪਾਰਟਮੈਂਟ ਵੱਲੋਂ, ਉਹਦੀ ਕੀ ਜਵਾਬਦੇਹੀ ਫਿਕਸ ਕੀਤੀ ਗਈ ਹੈ।
ਪੂਰੇ ਪੈਨ ਇੰਡੀਆ ਤਕਰੀਬਨ ਸੌ ਤੋਂ ਜ਼ਿਆਦਾ ਰਿਪਰੈਜ਼ੈਂਟੇਸ਼ਨਾਂ ਫਾਈਲ ਹੋਈਆਂ, ਉਹਨਾਂ ਦਾ ਕੋਈ ਅਸਰ ਨਹੀਂ ਡਿਪਾਰਟਮੈਂਟ ਦੇ ਉੱਤੇ। ਨਾਲੇ ਇਹ ਰਿਟ ਅਸੀਂ ਪਹਿਲਾਂ ਵੀ ਦੋ ਹਜ਼ਾਰ ਪੰਦਰਾਂ ਚ ਫਾਈਲ ਕੀਤੀ ਸੀ, ਜਿਹਦੇ ਚ ਕੋਰਟ ਨੇ ਇਹਨਾਂ ਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਤੁਸੀਂ ਇੱਕ ਮਹੀਨਾ ਡੇਟ ਐਕਸਟੈਂਡ ਕਰੋ ਤੇ ਨਾਲੇ ਅੱਗੇ ਤੋਂ ਫਾਰਮ ਇੱਕ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਸ਼ੂ ਕਰੋ। ਫਾਰਮ ਤੁਸੀਂ ਇੱਕੀ ਜੁਲਾਈ ਨੂੰ ਲੈ ਕੇ ਆਉਂਦੇ ਹੋ, ਕੋਰਟ 'ਚ ਤੁਸੀਂ ਅਠਾਈ ਮਈ ਦੀ ਤਰੀਕ ਲੱਗੀ ਹੋਈ ਸੀ, ਸਤਾਈ ਮਈ ਨੂੰ ਤੁਸੀਂ ਡੇਟਾਂ ਐਕਸਟੈਂਡ ਕਰ ਦਿੰਦੇ ਹੋ ਨੋਟੀਫਿਕੇਸ਼ਨ ਲਿਆ ਕੇ, ਤਾਂ ਕੀ ਤੁਸੀਂ ਇਹਦੇ 'ਚ ਪੇਸ਼ ਕਰਨਾ ਚਾਹੁੰਦੇ ਆ ਡਿਪਾਰਟਮੈਂਟ?
Ludhiana ਦੇ ਇਨਕਮ ਟੈਕਸ ਆਫਿਸ ਦੇ ਵਿੱਚ ਅੱਜ ਪੂਰੇ ਕਹੀਏ Ludhiana ਦੇ ਸੀਏ ਇਕੱਠਾ ਹੋਏ ਨੇ ਔਰ ਮੰਗ ਕੀਤੀ ਜਾ ਰਹੀ ਹੈਗੀ ਹੈ ਕਿ ਜਿਹੜੀਆਂ ਰਿਟਰਨਸ ਵਗੈਰਾ ਭਰਨੀਆਂ ਨੇ, ਟੈਕਸਿਸ ਵਗੈਰਾ ਭਰਨੇ ਨੇ, ਉਹਦੀ ਤਾਰੀਖ ਨੂੰ ਜਿਹੜਾ ਹੈ ਅੱਗੇ ਵਧਾਇਆ ਜਾਵੇ। ਆਖਿਰ ਕਿਉਂ ਇਸ ਛੋਟੀ ਜੀ ਗੱਲ ਪਿੱਛੇ ਇਹਨਾਂ ਨੂੰ ਆਪਣੀ ਮੰਗ ਨੂੰ ਲੈ ਕੇ ਇਨਕਮ ਟੈਕਸ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨਾ ਪਿਆ, ਹਾਏ ਹਾਏ ਕਰਨੀ ਪਈ, ਨਾਅਰੇਬਾਜ਼ੀ ਕਰਨੀ ਪਈ, ਜਦ ਕਿ ਆਪਾਂ ਇਹ ਕਹਿੰਦੇ ਹਾਂ ਕਿ ਸੀਏ ਬਹੁਤ ਹੀ ਇੱਕ ਜਿਹੜੀ ਕੁਆਲੀਫਾਈਡ ਜੌਬ ਹੈਗੀ ਆ, ਉਹਨੂੰ ਲੈ ਕੇ ਅੱਜ ਇੱਥੇ ਲ- ਜਿਹੜੇ ਨੇ ਸਾਰੇ ਸੀਏ ਇਕੱਠੇ ਹੋਏ ਆ। ਮੈਮ, ਐਸਾ ਕਿਆ ਹੋ ਗਿਆ ਕਿ ਅੱਜ ਇਨਕਮ ਟੈਕਸ ਦਫ਼ਤਰ ਦੇ ਬਾਹਰ ਪੜ੍ਹੇ ਲਿਖੇ ਲੋਕਾਂ ਨੂੰ ਨਾਅਰੇਬਾਜ਼ੀ, ਹਾਏ ਹਾਏ ਕਰਨੀ ਪੈ ਗਈ?
ਮੈਂ ਸੀਏ ਸ਼ਾਲਿਨੀ ਗੁਪਤਾ। ਅੱਜ ਅਸੀਂ ਟੈਕਸ ਆਡਿਟ ਡੇਟ ਦੀ ਜਿਹੜੀ ਡਿਊ ਡੇਟ ਹੈ ਤੀਹ ਸਤੰਬਰ ਹੈ, ਉਹਨੂੰ ਵਧਾਉਣ ਲਈ ਅਸੀਂ ਸਾਰੇ ਜਾਣੇ ਇੱਥੇ ਇਕੱਠੇ ਹੋਏ ਹਾਂ ਲੁਧਿਆਣੇ 'ਚ ਸਾਰੇ ਟੈਕਸ ਪ੍ਰੋਫੈਸ਼ਨਲ, ਸਾਰੇ ਚਾਰਟਰਡ ਅਕਾਊਂਟੈਂਟਸ। ਜਿਹੜੀ ਕਿ ਡੇਟ ਜਿਹੜੀ ਇਨਕਮ ਟੈਕਸ ਨੇ ਜਿਹੜੇ ਪੋਰਟਲ ਤੇ ਆਪਣੇ ਸਕੀਮਾਂ ਔਰ ਆਪਣੇ ਫਾਰਮਸ ਇੰਨੀ ਲੇਟ ਜਾਰੀ ਕੀਤੇ ਹੈ, ਜਿਹੜੀ ਇਨਕਮ ਟੈਕਸ ਜਿਹੜੀ ਰਿਟਰਨ ਭਰਨ ਦੀ ਡੇਟ ਹੁੰਦੀ, ਉਹ ਇਕੱਤੀ ਜੁਲਾਈ ਹੁੰਦੀ, ਕਿਉਂਕਿ ਸਰਕਾਰ ਨੇ ਫਾਰਮ ਲੇਟ ਜਾਰੀ ਕੀਤੇ ਤੇ ਸਰਕਾਰ ਨੇ ਸੁਓ ਮੋਟੋ ਉਸ ਡੇਟ ਨੂੰ ਪੰਦਰਾਂ ਸਤੰਬਰ ਕਰ ਦਿੱਤਾ।
ਜੇ ਤੁਸੀਂ ਸਕੀਮਾਂ ਲੇਟ ਕੀਤੇ, ਸਾਡੇ ਟੈਕਸ ਆਡਿਟ ਦੇ ਵੀ ਸਕੀਮਾਂ ਹੁੰਦੇ, ਇੱਕ ਫਾਰਮੈਟ ਹੁੰਦਾ ਜਿਸ ਤੇ ਆਡਿਟ ਰਿਪੋਰਟ ਸਬਮਿਟ ਹੁੰਦੀ ਹੈ, ਉਹ ਸਾਰੇ ਫਾਰਮ ਲੇਟ ਸਬਮਿਟ ਹੋਏ। ਸ- ਜਿਹੜਾ ਸੀਬੀਡੀਟੀ ਦਾ ਆਪਣਾ ਜਿਹੜਾ ਪੋਰਟਲ ਹੈ, ਉਹ ਪੋਰਟਲ ਪ੍ਰੋਪਰ ਨਹੀਂ ਚੱਲ ਰਿਹਾ, ਉਸ ਤੇ ਨੰਬਰ ਆਫ ਗਲਿਚਸ ਹੈ। ਫਾਰਮ ਅਸੀਂ ਅਪਲੋਡ ਕਰਦੇ ਹਾਂ, ਅਪਲੋਡ ਨਹੀਂ ਹੁੰਦਾ, ਰੁਕ ਜਾਂਦਾ ਵਿੱਚ, ਉਹ ਏ I S the information ਨਹੀਂ ਆਉਂਦੀ, ਬੜੀਆਂ ਸਾਰੀਆਂ ਪ੍ਰੋਬਲਮਸ ਹੈ। ਜੇ ਸਰਕਾਰ ਦੇ ਕੋਈ ਟੈਕਨੀਕਲ ਇਸ਼ੂਜ਼ ਹੈ ਤਾਂ ਉਹਦੇ ਵਾਸਤੇ ਤੁਸੀਂ ਅ, ਇੱਕ ਅ, ਜਿਹੜਾ ਚਾਰਟਰਡ ਅਕਾਊਂਟੈਂਟ ਹੈ, ਜਿਹੜਾ ਦੇਸ਼ ਦੇ ਹਿੱਤ 'ਚ ਕੰਮ ਕਰ ਰਿਹਾ। ਸਾਡੇ ਦੇਖੋ, ਜਿਹੜਾ ਸਾਡੇ ਆਡਿਟ ਕੀਤਾ ਹੋਇਆ ਡਾਕੂਮੈਂਟ ਸਾਰੀਆਂ ਆਰਗੇਨਾਈਜੇਸ਼ਨ ਉਹਨੂੰ ਅਸੈਪਟ ਕਰਦੀਆਂ। ਅੱਜ ਬੈਂਕ ਨੇ ਕਿਸੇ ਨੂੰ ਲੋਨ ਦੇਣਾ ਹੋਵੇ ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਸੀਏ ਦੀ ਬੈਲੈਂਸ ਸ਼ੀਟ ਸਾਈਨ ਕੀਤੀ ਹੋਈ ਹੈ, ਉਸ ਤੇ ਉਹ ਰਿਲਾਈ ਕਰਦੇ, ਉਸ ਦੇ ਉੱਤੇ ਉਹ ਅ, ਜਿੰਨੀਆਂ ਆਰਗੇਨਾਈਜੇਸ਼ਨ ਹੈ ਸਰਕਾਰੀ, ਉਹ ਚਾਰਟਰਡ ਅਕਾਊਂਟੈਂਟ ਨੇ ਸਾਈਨ ਕੀਤੇ ਡਾਕੂਮੈਂਟ ਨੂੰ ਅਸੈਪਟ ਕਰਦੇ ਆ। ਤੁਸੀਂ ਦੇਖੋ, ਜਿਹੜਾ ਨਾਨ ਆਡਿਟਡ ਰਿਪੋਰਟ ਹੋਏਗੀ, ਉਹਨੂੰ ਅਸੈਪਟ ਹੀ ਨਹੀਂ ਕਰਦੇ। ਔਰ ਤੁਸੀਂ ਸਾਡੇ ਤੋਂ ਐਕਸਪੈਕਟ ਕਰਦੇ ਹੋ ਕਿ ਸਾਡਾ ਇੰਨਾ ਕੰਪਲਾਈਂਸ ਵਰਕ, ਇੰਨੀ ਵੱਡੀ ਜ਼ਿੰਮੇਵਾਰੀ ਹੈ ਸਾਡੀ, ਤੇ ਅਸੀਂ ਉਹਦੇ ਕੁਛ ਹੀ ਦਿਨਾਂ ਵਿੱਚ ਉਹਨੂੰ ਅਸੀਂ ਕਿੱਦਾਂ ਕੰਪਲੀਟ ਕਰਾਂਗੇ?
ਅੱਛਾ, ਇਹਦਾ ਨੁਕਸਾਨ ਕਿਹਨੂੰ ਹੋਏਗਾ? ਕਿਆ ਆਮ ਲੋਕਾਂ ਨੂੰ ਹੋਏਗਾ, ਇੰਡਸਟਰੀਲਿਸਟ ਨੂੰ ਹੋਏਗਾ, ਵਪਾਰੀ ਨੂੰ ਹੋਏਗਾ?
ਇਹਦਾ ਨੁਕਸਾਨ ਤਾਂ ਪੂਰੀ ਇਕਨੋਮੀ 'ਚ ਹੀ ਹੈ। ਤੁਸੀਂ ਦੇਖੋ, ਅੱਜ ਸਾਰੇ ਜਿਹੜਾ ਇੰਡਸਟਰੀਲਿਸਟ ਹੈ, ਉਹਨੇ ਆਪਣੇ ਆਡਿਟ ਕਰਾਣੀ ਹੈ, ਉਹਨੇ ਆਪਣੇ ਫਾਰਮ ਸੀਏ ਨੇ ਆਡਿਟ ਕਰਨੇ। ਅਸੀਂ ਤਾਂ ਉਹਦੇ ਵਿੱਚ ਇੱਕ ਹੈਲਪਰ ਆ, ਅਸੀਂ ਤਾਂ ਉਹ- ਉਸ ਕੜੀ ਦਾ ਇੱਕ ਹਿੱਸਾ ਆ ਜਿਹੜਾ ਉਹਨੂੰ ਫੈਸਿਲਿਟੇਟ ਕਰ ਰਿਹਾ। ਸਰਕਾਰ ਨੁਕਸਾਨ ਤੇ ਦੇਸ਼ ਦਾ ਵੀ ਹੋਣਾ ਪੂਰਾ, ਜੇ ਆਪਾਂ ਪ੍ਰੋਪਰ ਕੰਮ ਨਹੀਂ ਕਰਾਂਗੇ। ਸਾਡੇ ਸਰਕਾਰ ਨੇ ਕਿਉਂ ਦਿੱਤਾ ਹੋਇਆ ਕੰਮ? ਕਿਉਂਕਿ ਸਾਡੇ ਤੇ ਟਰਸਟ ਹੈ, ਫੇਥ ਹੈ ਸਾਡੀ ਕਮਿਊਨਿਟੀ ਤੇ, ਔਰ ਸਾਡੀ ਪੜ੍ਹਾਈ ਲਿਖਾਈ ਉਸ ਹਿਸਾਬ ਨਾਲ ਹੋਈ ਹੈ, ਅਸੀਂ ਉਹਨੂੰ ਟੈਸਟ ਕਰਦੇ ਆ ਉਹਨਾਂ ਦੇ ਡਾਕੂਮੈਂਟਸ ਨੂੰ। ਸੀਬੀਡੀਟੀ ਨੂੰ ਇਟਸੈਲਫ ਨੂੰ ਨੁਕਸਾਨ ਹੈ ਤੁਹਾਡੇ, ਤੁਸੀਂ ਪ੍ਰੋਪਰ ਕੰਪਲਾਈਂਸ ਵਰਕ ਨਹੀਂ ਹੋਏਗਾ ਤਾਂ ਕੱਲ ਨੂੰ ਇਸ਼ੂਜ਼ ਕ੍ਰੀਏਟ ਹੋਣਗੇ।
ਨਹੀਂ, ਅ- ਅਗਰ ਰਿਟਰਨ ਟਾਈਮ ਸਿਰ ਨਹੀਂ ਜਾਂਦੀ, ਅਗਰ ਰਿਟਰਨ ਟਾਈਮ ਸਿਰ ਨਹੀਂ ਜਾਂਦੀ ਤਾਂ ਪੈਨਲਟੀ ਲੱਗਦੀ ਹੈ। ਕਿਆ ਇਹਦੇ 'ਚ ਵੀ ਇਸ ਤਰ੍ਹਾਂ ਕੁਝ?
ਬਿਲਕੁਲ, ਇੰਡਸਟਰੀਲਿਸਟ ਨੂੰ ਨੁਕਸਾਨ ਹੈ। ਤੁਸੀਂ ਆਪ ਸ- ਸਕੀਮਾਂ ਤੁਹਾਡੇ ਲੇਟ ਆਏ, ਫਾਰਮੈਟਸ ਤੁਹਾਡੇ ਲੇਟ ਆਏ, ਤਾਂ ਉਹਦਾ ਭੁਗਤਾਨ ਇੱਕ ਆਮ ਇੰਡਸਟਰੀਲਿਸਟ, ਆਮ ਨਾਗਰਿਕ ਕਿਉਂ ਕਰੇ?
ਪੈਨਲਟੀ ਲਈ ਸਰ ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਦੇਖੋ ਪੈਨਲਟੀ ਇਸ ਤਰ੍ਹਾਂ ਦੇ ਸਰਕਮਸਟੈਂਸਿਸ ਦੇ ਵਿੱਚ ਲੱਗਦੀ ਹੈ, that is undue levy of penalty। ਆਪਣਾ ਕਨਸਟੀਟਿਊਸ਼ਨ ਇਹ ਬਾਰ ਕਰਦਾ ਹੈ ਕਿ ਜਿਹੜਾ ਟੈਕਸ ਹੈ, that should be collected with the power of the law, but first of all ਤੁਸੀਂ ਜਿਹੜੇ ਫਾਰਮਸ ਨੇ ਉਹ ਲੇਟ ਦੇ ਰਹੇ ਹੋ। ਚੌਦਾਂ ਜੁਲਾਈ ਨੂੰ ਆਡਿਟ ਫਾਰਮ ਦੇ ਰਹੇ ਹੋ, ਸਤਾਰਾਂ ਜੁਲਾਈ ਨੂੰ। ਆਫਟਰ that technical ਗਲਿਚਸ ਇਸ ਤਰ੍ਹਾਂ ਦੇ ਨੇ ਕਿ ਜਿਹੜਾ ਦੋ ਮਿੰਟ ਚ ਹੋਣ ਵਾਲਾ ਕੰਮ ਹੈ, ਉਹ ਤਿੰਨ ਤਿੰਨ ਘੰਟਿਆਂ ਦੇ ਬਾਅਦ ਵੀ ਫੇਲਿਅਰ ਹੈ। ਆਫਟਰ that ਨਹੀਂ ਨਹੀਂ ਜਸਟ ਜਸਟ ਮਿੰਟ, ਮੈਂ ਇੱਕ ਮਿੰਟ ਪਹਿਲਾਂ ਗੱਲ ਪੂਰੀ ਕਰਨਾ ਚਾਹਾਂਗਾ।
ਅੱਛਾ, ਇਹ ਇੱਕ ਛੋ- ਛੋਟਾ ਜਿਹਾ, ਬਹੁਤ ਸਿੰਪਲ ਸਿੰਪਲ ਜੀ।
ਆਫਟਰ that ਤੁਸੀਂ ਡਿਲੇ ਦੀ ਪੈਨਲਟੀ ਇੰਪੋਜ਼ ਕਰਦੇ ਹੋ, ਤਾਂ ਇਹ ਕਿਤੇ ਨਾ ਕਿਤੇ ਜਿਹੜੀ ਡਿਲੇ ਦੀ ਪੈਨਲਟੀ ਹੈ, this is beyond the constitution, because ਜਿਹੜਾ ਪਲੇਟਫਾਰਮ ਹੈ, ਜਿਹੜੀ ਸੜਕ ਹੈ, ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਗਵਰਨਮੈਂਟ ਨੇ ਦੇਣਾ ਮੈਨੂੰ। ਗਵਰਨਮੈਂਟ ਮੈਨੂੰ ਉਹਨੇ ਦੇ ਨਹੀਂ ਰਹੀ। ਉਹਦੇ ਬਾਅਦ ਮੈਨੂੰ ਕਹਿ ਰਹੀ ਹੈ ਕਿ ਤੂੰ ਲੇਟ ਆ ਗਿਆ, ਤੂੰ ਮੇਰੇ ਕੋਲੇ ਲੇਟ ਫਾਈਲ ਕਰ ਰਿਹਾ ਤੇ ਲਿਆ ਡੇਢ ਲੱਖ ਰੁਪਏ ਦੀ ਪੈਨਲਟੀ। ਤਾਂ now that is not as per the constitution। ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਜਿਹੜੀ ਪੈਨਲਟੀ ਹੈ, ਪੈਨਲਟੀਆਂ ਇਸ ਦੇ ਨਾਲ ਜਿਹੜਾ ਜੇਕਰ ਕਲੈਕਸ਼ਨ ਹੋ ਰਹੀ ਹੈ ਤਾਂ that is not as per law। ਸਰਕਾਰ ਨੂੰ ਇੱਥੇ ਡਾਇਰੈਕਟ ਨੁਕਸਾਨ ਕਿਹਦਾ ਹੈਗਾ? ਨੁਕਸਾਨ ਸਾਰਾ ਇੰਡਸਟਰੀ ਦਾ ਨੁਕਸਾਨ ਹੈ, ਦੇਸ਼ ਦਾ ਨੁਕਸਾਨ ਹੈ। ਸਾਡਾ ਜਿਹੜਾ ਫੇਥ ਹੈਗਾ, ਉਹ ਫੇਥ ਸ਼ੈਟਰ ਹੋ ਰਿਹਾ ਹੈਗਾ। ਉੱਥੇ ਹੋ ਰਿਹਾ ਕਿ ਸਾਨੂੰ ਇੱਕ ਪ੍ਰੋਪਰ ਚੀਜ਼ ਜਿਹੜੀ ਹੈਗੀ ਹੈ ਟਾਈਮਲੀ ਕੀ ਮਿਲ ਪਾਏਗੀ, ਨਹੀਂ ਮਿਲ ਪਾਏਗੀ।
ਤੇ ਸਰਕਾਰ ਨੂੰ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਟਾਈਮਲੀ ਜੋ ਹੈ ਐਕਸ਼ਨ ਲਵੇ। ਇਸ ਤਰ੍ਹਾਂ ਆਖਰੀ ਡੇਟਸ ਦੇ ਉੱਪਰ ਸਾਨੂੰ ਪ੍ਰੋਫੈਸ਼ਨਲਸ ਨੂੰ ਆਫਿਸ 'ਚ ਬੈਠ ਕੇ ਕੰਮ ਕਰਨ ਦੇਵੇ, ਸਾਨੂੰ ਇਸ ਤਰ੍ਹਾਂ ਇਕੱਠੇ ਹੋ ਕੇ ਪ੍ਰੋਟੈਸਟ ਕਰਨ ਲਈ ਮਜਬੂਰ ਨਾ ਕੀਤਾ ਜਾਵੇ। ਟਾਈਮਲੀ ਐਕਸ਼ਨ ਲੈਂਦੇ ਹੋਏ ਟਾਈਮਲੀ ਹੀ ਡੇਟਾਂ ਉਹਨਾਂ ਨੂੰ ਵਧਾਉਣੀਆਂ ਚਾਹੀਦੀਆਂ, ਜਿਹੜੀ ਰਿਸਪੌਂਸਿਬਿਲਟੀ ਸਰਕਾਰ ਦੀ ਹੈ।
ਅੱਛਾ, ਇੱਕ ਚੀਜ਼ ਜਿਹੜੀ ਬਾਰ-ਬਾਰ ਕਹੀ ਜਾ ਰਹੀ ਹੈਗੀ ਹੈ, ਗਲਿਚ ਹੈ, ਗਲਿਚ ਹੈ, ਸਿਸਟਮ ਦਾ ਗਲਿਚ ਹੈਗਾ। ਇਹਨੂੰ ਕਿੱਦਾਂ, ਕਿਹੜੇ ਸਿਸਟਮ ਦਾ ਗਲਿਚ ਹੈ? ਟੈਕਨੀਕਲ ਗਲਿਚ ਹੈ, ਆਫੀਸਰਸ ਦਾ ਗਲਿਚ ਹੈ, ਕਿਸ ਚੀਜ਼ ਦਾ ਗਲਿਚ ਹੈਗਾ ਇਹ?
ਮੈਂ ਤੁਹਾਡੀ ਭਾਸ਼ਾ ਦੇ ਵਿੱਚ ਹੀ ਦੱਸਦਾ ਕਿ ਤੁਸੀਂ ਇੱਥੇ ਮੇਰੀ ਰਿਕਾਰਡਿੰਗ ਕਰ ਰਹੇ ਹੋ, ਇਹਨੂੰ ਹੁਣ ਤੁਸੀਂ ਕਿਸੇ ਕੈਫੇ ਤੋਂ ਜਾਂ ਆਪਣੇ ਸਿਸਟਮ ਤੋਂ ਅਪਲੋਡ ਕਰਨਾ ਹੈ, ਤਾਂ ਜੇ ਅਪਲੋਡ ਨਹੀਂ ਹੋਏਗਾ ਤਾਂ ਖਬਰ ਨਹੀਂ ਚੱਲੇਗੀ। ਆਪਾਂ ਲਾਈਵ ਕਰਦੇ ਹਾਂ, ਜ਼ੂਮ ਤੋਂ ਲਾਈਵ ਹੋ ਕੇ ਆਪਣਾ ਆਲ ਓਵਰ ਇੰਡੀਆ ਦੇ ਚੈਨਲ 'ਤੇ ਆਪਾਂ ਇੰਟਰਵਿਊ ਦੇ ਸਕਦੇ ਹਾਂ। ਅੱਜ ਦੀ ਡੇਟ 'ਚ ਜਿਹੜੀ ਟੈਕਸ ਆਡਿਟ ਦੀ ਰਿਪੋਰਟ ਹੈ, ਇਹ ਮੈਨੂਅਲੀ ਫਾਈਲ ਨਹੀਂ ਹੁੰਦੀ ਕਿ ਤੁਸੀਂ ਦਫ਼ਤਰ ਜਾਓ ਤੇ ਰਸੀਦ ਲਿਆਓ, ਅਪਲੋਡ ਹੁੰਦੀ ਹੈ ਸਿਸਟਮ ਤੇ, ਠੀਕ ਹੈ ਜੀ। ਉਹ ਜਿਹੜਾ ਸਿਸਟਮ ਹੈ, ਇਹ ਇੱਕ ਪ੍ਰਾਈਵੇਟ ਕੰਪਨੀ ਨੂੰ ਆਊਟਸੋਰਸ ਕੀਤਾ ਹੋਇਆ, ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਦਾ ਕੀਤਾ ਹੋਇਆ, ਵਿੱਚ ਚੇਂਜ ਕਰ ਦਿੰਦੇ ਨੇ, ਪਰ ਕੋਈ ਵੀ ਕੰਪਨੀ ਤੋਂ ਇਹ ਨਹੀਂ ਪੁੱਛਿਆ ਜਾਂਦਾ ਵੀ ਜੇ ਤੁਸੀਂ ਇਸ ਪੋਰਟਲ ਨੂੰ ਚਲਾ ਨਹੀਂ ਸਕਦੇ, ਜਿਹਨੇ ਇਹਨੂੰ ਠੇਕਾ ਦਿੱਤਾ ਸੀਬੀਡੀਟੀ ਵੱਲੋਂ, ਡਿਪਾਰਟਮੈਂਟ ਵੱਲੋਂ, ਉਹਦੀ ਕੀ ਜਵਾਬਦੇਹੀ ਫਿਕਸ ਕੀਤੀ ਗਈ ਹੈ? ਜੇ ਮੇਰੀ ਰਿਟਰਨ ਲੇਟ ਹੋ ਜਾਂਦੀ ਹੈ ਤਾਂ ਪੋਰਟਲ ਕਰਕੇ ਤੁਸੀਂ ਖਬਰ ਬਣਾ ਲਈ, ਤੁਸੀਂ ਤਾਂ ਆਪਣੀ ਡਿਊਟੀ ਪੂਰੀ ਕਰ ਦਿੱਤੀ, ਮੈਂ ਰਿਟਰਨ ਕਰ ਦਿੱਤੀ, ਮੈਂ ਅਪਲੋਡ ਕਰਨ ਲਈ ਤਿਆਰ ਹਾਂ, ਪਰ ਪੈਨਲਟੀ ਮੈਨੂੰ ਲੱਗੇਗੀ। ਗਲਤੀ ਕਿਹਦੀ ਹੈ? ਪੋਰਟਲ ਦੀ, ਉਹਦੀ ਜਵਾਬਦੇਹੀ ਨਹੀਂ ਹੈ। ਇਸ ਚੈਨਲ ਰਾਹੀਂ ਮੈਂ ਇੱਕ ਲਾਈਨ, ਦੋ ਲਾਈਨ ਹਿੰਦੀ ਦੇ ਵਿੱਚ ਰਿਕੁਐਸਟ ਕਰਾਂਗਾ ਸਾਡੇ ਮਾਨਨੀਏ ਚੇਅਰਮੈਨ Ludhiana ਬ੍ਰਾਂਚ, ਤਾਂ ਕਿ ਤੁਹਾਡਾ ਚੈਨਲ ਜਿਹੜਾ ਹੈ ਵਰਲਡ ਵਾਈਡ ਦੇਖਿਆ ਜਾਂਦਾ, ਸਰੋਤਾ ਤੇ ਦਰਸ਼ਕ ਦੇਖਦੇ ਨੇ, ਤਾਂ ਹਿੰਦੀ ਦੇ ਵਿੱਚ ਇੱਕ ਥੋੜ੍ਹਾ ਜਿਹਾ ਆਪਣਾ ਬਿਆਨ ਦੇਣਗੇ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ, ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਹੋਰ ਹੈ, ਇਹ ਸਮੱਸਿਆ ਪੈਨਲਟੀ ਰਜੀਵ ਸ਼ਰਮਾ ਨੂੰ ਨਹੀਂ ਪੈਣੀ ਜੇ ਮੈਂ ਇਹਨਾਂ ਦਾ ਆਡਿਟ ਨਹੀਂ ਕੀਤਾ, ਪੈਨਲਟੀ ਅਸੈਸੀ ਨੂੰ ਪੈਣੀ ਹੈ, ਬਿਜ਼ਨਸ ਨੂੰ ਮੈਨ ਨੂੰ ਪੈਣੀ ਹੈ, ਔਰ ਬਿਜ਼ਨਸਮੈਨ ਨੂੰ ਇਹ ਪਤਾ ਹੀ ਨਹੀਂ ਹੈ ਮੈਨੂੰ ਪੈਨਲਟੀ ਪੈ ਰਹੀ ਹੈ। ਤੇ ਇਹ ਚੇਅਰਮੈਨ ਸਾਹਿਬ ਦੱਸਣਗੇ।
अच्छा, कसूरवार कहीं ना कहीं आप लोग ही ठहराए जाओगे, जिम्मेवार तो आप लोग ही बन जाओगे। बिजनेसमैन तो बोलेगा, चलिए एक बड़े बिजनेसमैन की बात नहीं करता, एस एम एम ई की मैं बात कर लेता हूं। वहां पर वो लोग जो स्टार्टअप लेकर बैठे हुए हैं, उनके लिए ये तो टैक्स के ऊपर एक पेनल्टी बहुत बड़ी चीज़ हो जाती है। उनको एक तो रिटर्न्स भरने, वो आप पर फेथ रख के आपको दे दिया उन्होंने डॉक्यूमेंट्स, अगर आप समय से नहीं भर पाओगे तो क्या पेनल्टी उनको लगेगी और कितना नुकसान हो पाएगा ये?
ਸਰ, ਇਸੇ ਲਈ ਤਾਂ ਅੱਜ ਅਸੀਂ ਇੱਥੇ ਪ੍ਰੋਟੈਸਟ ਕਰ ਰਹੇ ਹਾਂ। ਆਲ ਓਵਰ ਇੰਡੀਆ ਲੈਵਲ ਤੋਂ ਅਣਗਿਣਤ ਮੈਂ ਆਪਣੀ ਸੀਬੀਡੀਟੀ ਨੂੰ ਮੈਂਬਰਸ ਨੇ ਰਿਕੁਐਸਟ ਭੇਜਤੀ, ਰਿਪਰੈਜ਼ੈਂਟੇਸ਼ਨ ਭੇਜਤੀ ਕਿ ਕਾਈਂਡਲੀ ਇਸ ਡੇਟ ਨੂੰ ਅੱਗੇ ਵਧਾਇਆ ਜਾਵੇ ਤਾਂ ਕਿ ਪੈਨਲਟੀ ਤੋਂ ਬਚਿਆ ਜਾ ਸਕੇ। ਬਟ ਅੱਜ ਪ੍ਰੋਟੈਸਟ ਇਸ ਲਈ ਕਰ ਰਹੇ ਹਾਂ ਕਿ ਗਵਰਨਮੈਂਟ ਦੀ ਸੀਬੀਡੀਟੀ ਤੇ ਕਿਸੇ ਚੀਜ਼ ਦੀ ਸੁਣਵਾਈ ਨਹੀਂ ਹੈ। ਗਲਤੀ ਗਵਰਨਮੈਂਟ ਦੀ, ਸੀਬੀਡੀਟੀ ਦੀ। ਆਡਿਟ ਫਾਰਮਸ ਲੇਟ ਆਏ, ਪੋਰਟਲ ਅੱਛੇ ਤਰੀਕੇ ਨਾਲ ਚੱਲ ਨਹੀਂ ਰਿਹਾ। ਸੋਲਾਂ ਸਤੰਬਰ ਲਾਸਟ ਡੇਟ ਸੀ ਆਈਟੀਆਰ ਦੀ, ਤੀਹ ਸਤੰਬਰ ਕਹਿ ਰਹੇ ਜੀ ਆਡਿਟ ਦੀ ਲਾਸਟ ਡੇਟ ਹੈ। ਚੌਦਾਂ ਦਿਨ ਦੇ ਵਿੱਚ ਕੰਮ ਹੋ ਹੀ ਨਹੀਂ ਸਕਦਾ। ਜੇ ਕੰਮ ਕਰਾਂਗੇ ਤਾਂ ਆਡਿਟ ਕੁਆਲਿਟੀ ਹੈਂਪਰ ਹੋਊਗੀ, ਦੇਸ਼ ਦਾ ਨੁਕਸਾਨ ਹੈ, ਸਾਡੀ ਕ੍ਰੈਡੀਬਿਲਿਟੀ ਦਾ ਨੁਕਸਾਨ ਹੈ, ਹਰ ਚੀਜ਼ ਦਾ ਨੁਕਸਾਨ ਹੈ। ਜੇ ਤੀਹ ਸਤੰਬਰ ਡੇਟ ਨਹੀਂ ਵਧੀ ਤਾਂ ਪੈਨਲਟੀ ਪੈਣੀ ਅਸੈਸੀ ਨੂੰ, ਐਮਐਸਐਮਈ ਨੂੰ। ਇਸ 'ਚ ਉਹਨਾਂ ਦਾ ਦਿੱਕਤ ਕੀ ਹੈ?
ਗਲਤੀ ਕੀ ਹੈ, ਉਹੀ ਅੱਜ ਸਮਝਣ ਲਈ ਅਸੀਂ ਸੀਬੀਡੀਟੀ ਕੋਲ ਇੱਥੇ ਆਏ ਸੀ। ਗਲਤੀ ਜਦ ਗਵਰਨਮੈਂਟ ਕਰ ਰਹੀ ਹੈ ਤਾਂ ਭੁਗਤੇ ਵੀ ਤਾਂ ਗਵਰਨਮੈਂਟ ਨਾ। ਇੱਕ ਮਹੀਨਾ ਡੇਟ ਵਧਾਉਣ 'ਚ ਦਿੱਕਤ ਕੀ ਹੈ? ਅ- ਅਗਲਾ ਮਹੀਨਾ ਸਾਰਾ ਤਿਉਹਾਰਾਂ ਦਾ ਮਹੀਨਾ ਹੈ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਅਸੀਂ ਪੰਦਰਾਂ ਨਵੰਬਰ ਦੀ ਰਿਕੁਐਸਟ ਕੀਤੀ ਹੈ ਕਿ ਡੇਟ ਨੂੰ ਵਧਾਇਆ ਜਾਵੇ। Ultimately all over India level ਤੇ ਜਦੋਂ ਸਾਡੀ ਰਿਕੁਐਸਟ ਦੀ ਕੋਈ ਸੁਣਵਾਈ ਨਹੀਂ ਹੋਈ, ਤਾਂ ਹੀ ਸਾਨੂੰ ਸਾਰੇ ਮੈਂਬਰਸ ਨੂੰ ਅੱਜ ਇੱਥੇ ਆ ਕੇ ਪ੍ਰੋਟੈਸਟ ਕਰਨਾ ਪੈ ਰਿਹਾ।
ਅੱਛਾ, ਅੰਦਰ ਹੁਣ ਸੀਬੀਡੀਟੀ ਨਾਲ ਗੱਲ ਹੋਈ ਹੋਏਗੀ, ਕਿਹੜੇ ਆਫੀਸਰਸ ਨਾਲ ਗੱਲ ਹੋਈ, ਕੀ ਉਹਨਾਂ ਨੇ ਹੁਣ ਤੁਹਾਨੂੰ ਭਰੋਸਾ ਦਿੱਤਾ ਹੈਗਾ?
ਆਲਰੇਡੀ ਸਾਡੇ ਪ੍ਰਧਾਨ ਜੀ ਔਰ ਸੈਕਟਰੀ ਡੀਟੀਬੀਏ ਨੇ ਬੋਰਡ ਮੈਂਬਰਸ ਦੇ ਥਰੂ ਰਿਪਰੈਜ਼ੈਂਟੇਸ਼ਨ ਭੇਜੀ ਹੋਈ ਹੈ ਐਂਡ it was given. ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਉਹ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਲੇਕਿਨ ਉਸ ਰਿਪਰੈਜ਼ੈਂਟੇਸ਼ਨ ਦੇ ਉੱਤੇ ਵੀ ਕੋਈ ਰਿਲੀਫ ਨਹੀਂ ਮਿਲਿਆ, ਤਾਂ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ।
ਨਹੀਂ, ਹੁਣ ਕੋਈ ਅੰਦਰ ਗੱਲ ਹੋਈ ਹੈ? ਅੰਦਰ ਕੋਈ ਮੈਮੋਰੈਂਡਮ ਦਿੱਤਾ ਜਾਂ ਕੋਈ ਗੱਲਬਾਤ?
ਅੰਦਰ ਅਥਾਰਟੀਜ਼ ਨੂੰ ਸੀਸੀਆਈਟੀ ਸਰ ਜੋ ਹੈ, ਉਹ ਅੱਜ ਅਵੇਲੇਬਲ ਨਹੀਂ ਹੈ। ਪੀਸੀਆਈਟੀ ਸਰ ਨੂੰ ਮਿਲ ਕੇ ਅਸੀਂ ਇਸ ਮੀਟਿੰਗ ਦੇ ਬਾਅਦ ਮੈਮੋਰੈਂਡਮ ਦੇਣ ਵਾਲੇ ਹਾਂ। ਅਸੀਂ ਪਹਿਲਾਂ ਜਿਹੜੇ ਮੈਮੋਰੈਂਡਮ ਨੇ ਮੈਂਬਰ ਬੋਰਡ ਨੂੰ ਦੇ ਚੁੱਕੇ ਹਾਂ, ਥਰਾਈਸ ਦੇ ਚੁੱਕੇ ਹਾਂ, ਤਿੰਨ ਵਾਰੀ ਦੇ ਚੁੱਕੇ ਹਾਂ। ਸਾਥ ਹੀ ਅਸੀਂ ਦੇ ਚੁੱਕੇ ਹਾਂ ਆਪਣੀ ਫਾਈਨਾਂਸ ਮਿਨਿਸਟਰ ਆਫ ਇੰਡੀਆ ਨੂੰ, ਸੀਬੀਡੀਟੀ ਚੇਅਰਮੈਨ ਨੂੰ ਦੇ ਚੁੱਕੇ ਹਾਂ। ਤੇ ਜਿਹੜਾ ਤੁਸੀਂ ਇੱਕ ਕੁਐਸਚਨ ਪੁੱਛਿਆ ਸੀਗਾ ਕਿ ਜੇਕਰ ਇੰਡਸਟਰੀ ਨੂੰ ਪੈਨਲਟੀ ਲੱਗਦੀ ਹੈ ਤਾਂ ਕਿਤੇ ਨਾ ਕਿਤੇ ਉਹ ਸੀਏ ਨੂੰ ਇਹਦਾ ਜ਼ਿੰਮੇਵਾਰ ਠਹਿਰਾ ਸਕਦੀ ਹੈ, ਤਾਂ ਉਹਦੇ ਲਈ ਦੇਖੋ, ਮੈਂ ਹੰਬਲੀ ਤੁਹਾਨੂੰ ਕਹਿਣਾ ਚਾਹਾਂਗਾ ਕਿ ਜ਼ਿੰਮੇਵਾਰ ਅ, ਦੇਖੋ, ਅ, ਇੱਕ ਤਾਂ ਕੀ ਹੈ ਕਿ ਇੰਡਸਟਰੀ ਨੂੰ ਇਹ ਪਤਾ ਹੀ ਨਹੀਂ ਹੈ ਕਿ ਉਹਨੂੰ ਪੈਨਲਟੀ ਲੱਗ ਰਹੀ ਹੈ, ਰਾਈਟ? ਜੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਹੀ ਅੱਜ ਉਰੇ ਪ੍ਰੋਟੈਸਟ ਕਰ ਰਹੇ ਹਾਂ। ਇੰਡਸਟਰੀ ਕੋਈ ਨਹੀਂ ਹੈ, ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਕਿਉਂ? ਅਸੀਂ ਆਪਣੀ ਜ਼ਿੰਮੇਵਾਰੀ ਸਮਝ ਰਹੇ ਹਾਂ। ਲੇਕਿਨ ਜੇਕਰ ਹੁਣ ਉਹਦੇ ਬਾਅਦ ਸਾਡੀ ਉਸ ਜ਼ਿੰਮੇਵਾਰੀ ਨੂੰ ਪੂਰੀ ਕਰਨ ਲਈ, being a citizen of India, infrastructure ਸਰਕਾਰ ਨੇ ਦੇਣਾ। ਐਜ਼ ਏ ਸਿਟੀਜ਼ਨ ਮੈਂ ਆਪਣੀ ਜ਼ਿੰਮੇਵਾਰੀ ਕਰਨ ਲਈ ਅਵੇਲੇਬਲ ਹਾਂ, ਤੁਹਾਡੇ ਕੋਲੇ ਖੜਾ, ਆਫਿਸ 'ਚ ਬੈਠਾ, ਰਾਤ ਨੂੰ ਗਿਆਰਾਂ ਵਜੇ ਤੱਕ ਵੀ ਬੈਠਾ, ਸਵੇਰੇ ਨੂੰ ਛੇ ਵਜੇ ਵੀ ਆ ਰਿਹਾ, ਰਾਈਟ? ਲੇਕਿਨ ਉਹਦੇ ਲਈ ਜਿਹੜਾ ਇਨਫਰਾਸਟ੍ਰਕਚਰ ਹੈ, ਜਿਸ ਤਰ੍ਹਾਂ ਤੁਹਾਨੂੰ ਸ਼ਰਮਾ ਜੀ ਨੇ ਦੱਸਿਆ ਕਿ ਜੇਕਰ ਅਸੀਂ ਤੁਹਾਡੀ ਜਿਹੜੀ ਰਿਕਾਰਡਿੰਗ ਹੈ, ਹੁਣ ਤੁਸੀਂ ਇਹਨੂੰ ਪਲੇ ਕਰਨਾ ਹੈਗਾ ਤੇ ਤੁਸੀਂ ਇਹਨੂੰ ਅਪਲੋਡ ਕਰੀ ਜਾਓ ਤੇ ਅਪਲੋਡ ਹੋਵੇ ਨਾ, ਤੇ ਕੱਲ੍ਹ ਨੂੰ ਤੁਹਾਨੂੰ ਨੋਟਿਸ ਮਿਲੇਗਾ ਕਿ भाई साहब, आप लेट हो गए, आप फेल हो गए, आपके पास अगर कोई पेनल्टी भी है तो आपको देनी पड़ेगी। Just this is happening with us now. उस इंफ्रास्ट्रक्चर में गलती जो है वो सीए की नहीं है, इंडस्ट्री की नहीं है, that is only and only C B D T and उनके जो ऑफिसर्स हैं जिन्होंने ये सारी डेवलपमेंट की है। हम तो ये भी कहेंगे कि ये सारी जो टाइम निकलता है कि डेट्स एक्सटेंड नहीं करते हैं, they are only exercising कि अपनी गलतियों को छुपा पाएँ।
ਇਹਦੇ ਲਈ ਜ਼ਿੰਮੇਵਾਰ ਕਿਹਨੂੰ, ਸਿਰਫ ਇੱਕ ਪ੍ਰਾਈਵੇਟ ਕੰਪਨੀ ਜਾਂ ਫਿਰ ਪੂਰਾ ਡਿਪਾਰਟਮੈਂਟ?
सर, ये प्राइवेट कंपनी, देखिए, ये तो एक इंक्वायरी का विषय है, इंक्वायरी करवानी पड़ेगी कि इतने जो जैसे बताया शर्मा जी ने, पैंतालीस सौ करोड़ रुपए का एक कॉन्ट्रैक्ट है इनिशियल, तो उसको चेक करना पड़ेगा कि उस कॉन्ट्रैक्ट के बावजूद भी जो है हर साल, हर महीने, हर एक ओकेज़न पे इतनी ज़्यादा टेक्निकल ग्लिचेस क्यों आती हैं। अगर आती हैं तो क्या जो रिस्पॉन्सिबल है उनको हेल्ड लायबल किया जाता है?
अगर तो किया जा रहा है, then it's okay. अगर नहीं किया जा रहा तो who is responsible for not holding liable to them? ये सारी चीज़ें जो हैं।
और सर, मोर ओवर एक और प्रॉब्लम है। आपने जब क्वेश्चन पूछा था ना कि इंडस्ट्री को अगर नुकसान होता है, किसकी रिस्पॉन्सिबिलिटी है, एक्चुअली अगर आप देखोगे ना कि इस बार के हर बार कुछ ना कुछ टैक्स ऑडिट में चेंजेस की जाती हैं, उससे सीए की रिस्पॉन्सिबिलिटी और बढ़ जाती है। इस बार भी एम एस एम ई की कई क्लॉजेज हैं, बाईस भी है, उसमें कई चेंजेस की जा रही हैं जिसका असेसी को पता नहीं है, उसमें बहुत टाइम लगता है। अगर इतना शॉर्ट टाइम में हम उसको कैसे कंप्लाइंस पूरा करेंगे? और हम कर देंगे, हम असेसी को बार बार उनको मैसेज भेज रहे हैं, रिमाइंडर दे रहे हैं, अभी हमें एम एस एम ई डिटेल्स दो, वो कहता है भाई साहब इतना टाइम ही नहीं है, हमारे अकाउंटेंट नहीं आ रहे। तो वो बैलेंस शीट कंप्लीट करेंगे या वो एम एस एम ई के डाटा देखेंगे कौन सी रजिस्टर्ड है, कौन सी नहीं है और कितनी उन्होंने एम एस एम ई को पेमेंट्स कर दी है। तो वो तो जो गवर्नमेंट का पर्पज़ है भी एम एस एम ई को पेमेंट्स शो करनी टैक्स ऑडिट में, वो डिफीट हो जाएगा, क्योंकि ये बहुत बड़ा स्टेप है, वो हम टाइम पे कर ही नहीं पाएंगे, हमें असेसी से इन्फॉर्मेशन नहीं मिल पाएगी। तो सर हमें कोई ना कोई ऑब्जर्वेशन देनी पड़ेगी कि assessee has not provided और management has not given us the information, तो उससे क्या पर्पज अचीव करना चाहती है सरकार, उस क्लॉज वो खत्म ही हो जाएगी वो।
ਬਿਲਕੁਲ ਤੇ ਬਿਲਕੁਲ, ਕਿਤੇ ਨਾ ਕਿਤੇ ਪੂਰੀ ਦੀ ਪੂਰੀ ਗਾਜ ਜਿਹੜੀ ਹੈ ਤੁਹਾਡੇ ਉੱਤੇ, ਯਾਨੀ ਕਿ ਇੰਡਸਟਰੀ ਜਾਂ ਫਿਰ ਜਿਹੜੇ ਟੈਕਸ ਪੇਅਰ ਨੇ ਉਹਨਾਂ ਦੇ ਉੱਤੇ ਹੀ ਗਿਰਦੀ ਹੋਈ ਨਜ਼ਰ ਆਏਗੀ, ਜਦ ਕਿ ਕਸੂਰਵਾਰ ਜਿਹੜੀ ਹੈ ਸਰਕਾਰ ਹੈ ਕਿ ਜਿੱਥੇ ਤੁਸੀਂ ਫਾਈਲ ਕਰਨਾ ਹੈ ਉਸ ਡਿਪਾਰਟਮੈਂਟ ਵੱਲੋਂ ਪ੍ਰੋਵਾਈਡ ਕੀਤੀ ਗਈ ਜਿਹੜੀ ਟੈਕਨੀਕਲ ਵੈਬਸਾਈਟ ਹੈ ਉਹ ਚੱਲ ਨਹੀਂ ਰਹੀ, ਇਸ ਕਰਕੇ ਆਨਲਾਈਨ ਫਾਰਮ ਜਿਹੜੇ ਆ ਭਰੇ ਨਹੀਂ ਜਾ ਰਹੇ। ਇਸੇ ਕਾਰਨ ਤੁਹਾਡੇ ਹੱਕ ਦੀ ਲੜਾਈ ਇੱਥੇ ਸੀਏ ਖੁਦ ਲੜਦੇ ਹੋਏ ਨਜ਼ਰ ਆ ਰਹੇ ਹੈ। ਡਿਪਾਰਟਮੈਂਟ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਰ ਇਹ ਸਾਰੀਆਂ ਚੀਜ਼ਾਂ ਦਾ ਜ਼ਿੰਮੇਵਾਰ ਕੌਣ ਹੈ। ਵਿਸ਼ਾਲ ਗਰਗ ਜਿਨ੍ਹਾਂ ਵੱਲੋਂ ਰਿਟ ਲਗਾਈ ਗਈ ਹੈ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਆਖਿਰ ਕੀ ਜ਼ਰੂਰਤ ਪੈ ਗਈ ਸਰਕਾਰ ਨੂੰ ਦੇ ਖਿਲਾਫ ਜਿਹੜੀ ਰਿਟ ਲਗਾਉਣ ਦੀ, ਆਪਣੀ ਡਿਪਾਰਟਮੈਂਟ ਦੇ ਖਿਲਾਫ ਤੁਹਾਨੂੰ ਕਿਉਂ ਆਵਾਜ਼ ਚੱਕਣੀ ਪੈ ਗਈ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਸਾਡਾ ਆਪਣਾ ਡਿਪਾਰਟਮੈਂਟ ਹੈ, ਸਾਨੂੰ ਇਹਦੇ ਵਿਰੁੱਧ ਰਿਟ ਨਹੀਂ ਲਗਾਉਣੀ ਚਾਹੀਦੀ। ਪਰ ਮੈਂ ਤੁਹਾਨੂੰ ਇਹਦੇ ਵਿਰੁੱਧ ਇੱਕ ਜਾਣਕਾਰੀ ਦੇਣਾ ਚਾਹੁੰਦਾ। ਦੋ ਹਜ਼ਾਰ ਦਸ ਤੋਂ ਹੀ ਕੰਪਿਊਟਰਾਈਜੇਸ਼ਨ ਦਾ ਯੁੱਗ ਸ਼ੁਰੂ ਹੋਇਆ। ਜਦੋਂ ਤੋਂ ਉਦੋਂ ਪਹਿਲਾਂ ਇਹ ਫਾਰਮ ਮੈਨੂਅਲ ਭਰੇ ਜਾਂਦੇ ਸੀ, ਫਾਰਮ ਆਉਂਦੇ ਸੀ, ਪ੍ਰਿੰਟ ਕੱਢਦੇ ਸੀ, ਭਰਦੇ ਸੀ, ਡਿਪਾਰਟਮੈਂਟ 'ਚ ਸਬਮਿਟ ਕਰ ਦਿੰਦੇ ਸੀ। ਪਰ ਜਦੋਂ ਤੋਂ ਦੋ ਹਜ਼ਾਰ ਨੌ ਦਸ ਤੋਂ ਇਹ ਸਿਲਸਿਲਾ ਸ਼ੁਰੂ ਹੋਇਆ, ਉਦੋਂ ਤੋਂ ਲਗਭਗ ਸੋਲਾਂ ਸਾਲ ਹੋ ਗਏ, ਕਦੇ ਵੀ ਫਾਰਮ ਟਾਈਮਲੀ ਨਹੀਂ ਆਉਂਦੇ। ਵਿੱਚ ਤੋਂ ਇੱਕ ਦੋ ਸਾਲਾਂ ਨੂੰ ਛੱਡ ਦਈਏ ਤਾਂ ਜੇ ਸੋਲਾਂ ਸਾਲਾਂ ਦੀ ਮੈਂ ਗੱਲ ਕਰਾਂ ਤਾਂ ਤਿੰਨ ਵਾਰੀ ਛੱਡ ਦਈਏ ਤਾਂ ਤੇਰਾਂ ਵਾਰੀ ਫਾਰਮ ਲੇਟ ਆਏ। ਔਰ ਇਹ ਫਾਰਮ ਲੇਟ ਆਉਣ ਦਾ ਕੋਈ ਵੀ ਕਾਰਨ ਨਹੀਂ ਹੁੰਦਾ। ਬਜਟ ਆ ਜਾਂਦਾ ਪਿਛਲੇ ਸਾਲ, ਉਹਦੇ ਫਾਰਮ ਇਹਨਾਂ ਨੂੰ ਬਣਾਉਣ ਨੂੰ ਇੱਕ ਸਾਲ ਦਾ ਮਹੀਨ ਇੱਕ ਸਾਲ ਇੱਕ ਮਹੀਨੇ ਦਾ ਪੀਰੀਅਡ ਮਿਲਦਾ ਡਿਪਾਰਟਮੈਂਟ ਨੂੰ, ਪਰ ਇਹ ਫੇਰ ਵੀ ਇੱਕ ਸਾਲ ਇੱਕ ਮਹੀਨੇ 'ਚ ਫਾਰਮ ਨਹੀਂ ਬਣਾ ਪਾਉਂਦੇ। ਉਦੋਂ ਬਾਅਦ ਫਾਰਮ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਲੇਟ ਹੁੰਦੇ ਰਹਿੰਦੇ ਆ। ਪਰ ਉਹਦੇ ਪੈਰਲਲ ਇਹ ਜਿਹੜੀਆਂ ਲਾਸਟ ਡੇਟਾਂ, ਜਿਹੜੀਆਂ ਕਿ ਸਾਨੂੰ ਕਾਨੂੰਨ ਨੇ ਦਿੱਤੀਆਂ ਡੇਟਾਂ, ਕਿਸੇ ਮੰਤਰਾਲੇ ਨੇ ਨਹੀਂ ਦਿੱਤੀਆਂ, ਸਾਨੂੰ ਸੰਵਿਧਾਨ ਦੇ ਦੁਆਰਾ ਪਾਰਿਤ ਜਿਹੜਾ ਇਨਕਮ ਟੈਕਸ ਐਕਟ ਕਹਿੰਦਾ ਵੀ ਤੁਹਾਨੂੰ ਆਹ ਕੰਮ ਲਈ ਲਾਸਟ ਡੇਟ ਇਕੱਤੀ ਜੁਲਾਈ ਹੈ, ਆਹ ਕੰਮ ਦੀ ਲਾਸਟ ਡੇਟ ਤੀਹ ਸਤੰਬਰ ਹੈ, ਸੰਵਿਧਾਨ ਨੇ ਦਿੱਤੀਆਂ। ਪਰ ਉਹਨੇ ਨਾਲ ਇਹ ਵੀ ਕਿਹਾ ਵੀ ਇਹ ਫਾਰਮ ਇੱਕ ਅਪ੍ਰੈਲ ਨੂੰ ਆਉਣੇ ਚਾਹੀਦੇ ਆ। ਪਰ ਉਹ ਫਾਰਮ ਇੱਕ ਅਪ੍ਰੈਲ ਨੂੰ ਤਾਂ ਆਉਂਦੇ ਨਹੀਂ, ਲੇਟ ਆਉਂਦੇ ਆ, ਤਾਂ ਕਰਕੇ ਪਰ ਲਾਸਟ ਡੇਟਾਂ ਚੇਂਜ ਨਹੀਂ ਕਰਦੇ। ਉਹਦੇ ਕਰਕੇ ਪ੍ਰੋਫੈਸ਼ਨਲਸ ਔਰ ਵਪਾਰੀ ਬੜੇ ਮੈਂ ਕਹਿੰਦਾ ਰੋਸ 'ਚ ਔਰ ਕਹਿ ਦੋ ਵੀ ਬੜੇ ਦਬੇ ਦਬੇ ਜੇ ਮਹਿਸੂਸ ਕਰਦੇ ਹੋਏ ਇਹ ਰਿਟਰਨਾਂ ਭਰਦੇ ਆ, ਕਿਉਂਕਿ ਤੁਸੀਂ ਆਪ ਹੀ ਸਮਝਦੇ ਹੋ, ਜਿਹੜਾ ਕੰਮ ਅਸੀਂ ਛੇ ਮਹੀਨੇ 'ਚ ਕਰਨਾ ਹੈ, ਜੇ ਅਸੀਂ ਉਹ ਡੇਢ ਮਹੀਨੇ 'ਚ ਜਾਂ ਪੰਦਰਾਂ ਦਿਨਾਂ 'ਚ ਜਾਂ ਵੀਹ ਦਿਨ 'ਚ ਕਰਾਂਗੇ ਤਾਂ ਉਹ ਕਿਵੇਂ ਹੋ ਕੰਪਲੀਟ ਹੋ ਪਾਏਗਾ?
ਅਗਰ ਤੁਸੀਂ ਇਹੀ ਚੀਜ਼ ਅ, ਜੋ ਹੁਣ ਕਰ ਰਹੇ ਹੋ, ਇੱਕ ਮਹੀਨਾ ਪਹਿਲਾਂ ਹੀ ਜਾ ਕੇ ਕਹਿ ਦਿੰਦੇ ਡਿਪਾਰਟਮੈਂਟ ਨੂੰ ਕਿ ਭਾਈ ਫਾਰਮ ਨਹੀਂ ਆ ਰਹੇ।
ਹਾਂਜੀ, ਪੂਰੇ ਪੈਨ ਇੰਡੀਆ ਤਕਰੀਬਨ ਸੌ ਤੋਂ ਜ਼ਿਆਦਾ ਰਿਪਰੈਜ਼ੈਂਟੇਸ਼ਨਾਂ ਫਾਈਲ ਹੋਈਆਂ, ਉਹਨਾਂ ਦਾ ਕੋਈ ਅਸਰ ਨਹੀਂ ਡਿਪਾਰਟਮੈਂਟ ਦੇ ਉੱਤੇ। ਨਾਲੇ ਇਹ ਰਿਟ ਅਸੀਂ ਪਹਿਲਾਂ ਵੀ ਦੋ ਹਜ਼ਾਰ ਪੰਦਰਾਂ 'ਚ ਫਾਈਲ ਕੀਤੀ ਸੀ, ਜਿਹਦੇ 'ਚ ਕੋਰਟ ਨੇ ਇਹਨਾਂ ਨੂੰ ਇੰਸਟਰਕਸ਼ਨ ਦਿੱਤੀ ਸੀ ਵੀ ਤੁਸੀਂ ਇੱਕ ਮਹੀਨਾ ਡੇਟ ਐਕਸਟੈਂਡ ਕਰੋ ਤੇ ਨਾਲੇ ਅੱਗੇ ਤੋਂ ਫਾਰਮ ਇੱਕ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਸ਼ੂ ਕਰੋ। ਪਰ ਅਸੀਂ ਇਸ ਵਾਰੀ ਦੁਬਾਰਾ ਇਹ ਰਿਟ ਦੋ ਹਜ਼ਾਰ ਬਾਈ 'ਚ ਫਾਈਲ ਕੀਤੀ ਸੀ, ਜਿਹਦੇ 'ਚ ਲਗਭਗ ਲਗਭਗ ਦਿੱਲੀ ਹਾਈ ਕੋਰਟ 'ਚ ਵੀਹ ਹੀਅਰਿੰਗਾਂ ਹੋ ਚੁੱਕੀਆਂ। ਅੱਜ ਉਹਦੀ ਇੱਕੀਵੀਂ ਹੀਅਰਿੰਗ ਸੀਗੀ। ਇੱਕੀ ਹੀਅਰਿੰਗਾਂ ਦੇ ਦੌਰਾਨ ਸਾਡੀ ਇੱਕੋ ਹੀ ਮੰਗ ਹੈ ਸਰਕਾਰ ਨੂੰ ਵੀ ਹਰ ਸਾਲ ਫਾਰਮ ਇੱਕ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਸ਼ੂ ਕਰ ਦਿਓ, ਸਾਨੂੰ ਡੇਟ ਐਕਸਟੈਂਸ਼ਨ ਵੀ ਨਹੀਂ ਚਾਹੀਦੀ ਕੋਈ। ਤੁਸੀਂ ਤੀਹ ਸਤੰਬਰ ਡੇਟ ਹੈ, ਤੀਹ ਸਤੰਬਰ ਰੱਖੋ, ਪਰ ਫਾਰਮ ਸਾਨੂੰ ਇੱਕ ਅਪ੍ਰੈਲ ਤੋਂ ਪਹਿਲਾਂ ਇਸ਼ੂ ਹੋਣੇ ਚਾਹੀਦੇ। ਤੁਹਾਨੂੰ ਮੈਂ ਐਸੇ ਦੀ ਜਿਰ੍ਹਾ ਦੀ ਗੱਲ ਦੱਸਦਾ, ਇਹ ਕੋਰਟ ਇਸ ਵੇਲੇ ਮਾਨਨੀय ਚੀਫ ਜਸਟਿਸ ਦੀ ਅਦਾਲਤ 'ਚ ਫੈਸਲਾ ਪੈਂਡਿੰਗ ਹੈ ਔਰ ਉਹਦੀ ਅਗਲੀ ਤਰੀਕ ਨਵੰਬਰ ਦੀ ਪਈ ਹੋਈ ਹੈ। ਬਟ ਇਨ ਬਿਟਵੀਨ ਅਸੀਂ ਇੱਕ ਇੰਟਰਿਮ ਐਪਲੀਕੇਸ਼ਨ ਦੀ ਰਿਲੀਫ ਲਈ ਐਪਲੀਕੇਸ਼ਨ ਫਾਈਲ ਕੀਤੀ ਸੀ, ਜਿਹਦੇ 'ਚ ਅੱਜ ਵੀ ਜਿਰ੍ਹਾ ਹੋਈ ਔਰ ਉਹਨੂੰ ਕੱਲ੍ਹ ਤੇ ਮੁਲਤਵੀ ਕਰ ਦਿੱਤਾ ਗਿਆ। ਤੇ ਜਿਹੜੀ ਆਹ ਜਿਰ੍ਹਾ ਹੋਈ, ਇਹਦਾ ਸਾਡਾ ਇੱਕੋ ਹੀ ਇਹਨਾਂ ਨੂੰ ਪ੍ਰਾਰਥਨਾ ਹੱਥ ਜੋੜ ਕੇ ਹੈ ਕਿ ਫਾਰਮ ਤੁਸੀਂ ਟਾਈਮਲੀ ਕੱਢੋ। ਜੇ ਤੁਸੀਂ ਫਾਰਮ ਟਾਈਮਲੀ ਕੱਢਦੇ ਹੋ, ਜਿਵੇਂ ਪਿਛਲੇ ਸਾਲ ਇਕੱਤੀ ਤਿੰਨ, ਮੈਂ ਚੌਵੀ ਪੱਚੀ ਦੀ ਗੱਲ ਕਰਾਂ, ਫਾਰਮ ਇੱਕ ਅਪ੍ਰੈਲ ਚੌਵੀ ਨੂੰ ਆ ਗਏ ਸੀਗੇ ਲਗਭਗ, ਜਾਂ ਪੰਦਰਾਂ ਵੀਹ ਦਿਨ ਦੀ ਦੇਰੀ ਨਾਲ ਆਏ ਸੀ, ਬਾਈ ਬਾਈ ਅਪ੍ਰੈਲ ਨੂੰ ਆਇਆ ਜਾਂ ਚਾਰ ਮਈ ਨੂੰ ਆਇਆ। ਅਸੀਂ ਉਹ ਦੇਰੀ ਨੂੰ ਤਾਂ ਦੇਰੀ ਨਹੀਂ ਮੰਨਦੇ, ਇੱਕ ਡੇਢ ਮਹੀਨਾ ਨੂੰ ਅਸੀਂ ਦੇਰੀ ਨਹੀਂ ਮੰਨਦੇ। ਤਾਂ ਵੀ ਅਸੀਂ ਕੋਈ ਕਿਸੇ ਇੱਕ ਵੀ ਕੰਟਰੀ 'ਚ ਇੱਕ ਵੀ ਤੁਸੀਂ ਰਿਪਰੈਜ਼ੈਂਟੇਸ਼ਨ ਜਾਂ ਇੱਕ ਵੀ ਰਿਟ ਨਹੀਂ ਦਿਖਾ ਸਕਦੇ ਔਰ ਤੀਹ ਸਤੰਬਰ ਨੂੰ ਸਭ ਦਾ ਕੰਮ ਖਤਮ ਹੋ ਗਿਆ ਸੀ।
ਜੀ, ਮੈਂ ਦੋ ਸਵਾਲ ਮੈਂ ਚਾਹੂੰਗਾ ਕਿ ਸ਼ਾਰਟ ਦੇ ਵਿੱਚ ਇਹਦੇ ਜ਼ਰਾ ਜਵਾਬ ਦੇ ਦਿਓ। ਇਹ ਜਿਹੜਾ ਬਾਰ-ਬਾਰ ਆਪਾਂ ਕਹਿ ਰਹੇ ਹਾਂ ਐਰਰ ਆ ਰਹੀ ਹੈ, ਟੈਕਨੀਕਲ ਐਰਰ ਹੈਗੀ ਹੈ, ਇਹ ਟੈਕਨੀਕਲ ਐਰਰ ਹੈ, ਡਿਪਾਰਟਮੈਂਟ ਐਰਰ ਹੈ, ਕੌਣ ਕਸੂਰਵਾਰ? ਔਰ ਦੂਸਰਾ, ਅਗਰ ਬਾਈ ਚਾਂਸ ਲੇਟ ਹੋ ਜਾਂਦੇ ਆ ਤਾਂ ਇਹਦੀ ਪੈਨਲਟੀ ਕਿਹਨੂੰ ਬੇਅਰ ਕਰਨੀ ਪਏਗੀ?
ਦੇਖੋ, ਜਿਵੇਂ ਤੁਹਾਨੂੰ ਅੱਜ ਇਹਨਾਂ ਨੇ ਇੱਕ ਡਾਟਾ ਪਬਲਿਸ਼ ਕੀਤਾ ਵੀ ਪੰਦਰਾਂ ਸਤੰਬਰ ਨੂੰ ਤਿੰਨ ਕਰੋੜ ਅਸੈਸੀਆਂ ਨੇ ਲੌਗਇਨ ਕੀਤਾ। ਮੈਂ ਕਹਿੰਦਾ ਤਿੰਨ ਕਰੋੜ ਅਸੈਸੀਆਂ ਨੇ ਲੌਗਇਨ ਕਿਉਂ ਕਰਨਾ ਪਿਆ? ਲਾਸਟ ਦਿਨ ਰਿਟਰਨਾਂ ਦਾ ਲਾਸਟ ਦਿਨ ਮੰਨ ਲਓ ਤੀਹ ਲੱਖ ਫਾਈਲ ਹੋਈਆਂ ਜਾਂ ਚਾਲੀ ਲੱਖ ਫਾਈਲ ਹੋਈਆਂ, ਰਾਤ ਨੂੰ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੇ ਇਹਨਾਂ ਨੇ ਡੇਟ ਐਕਸਟੈਂਸ਼ਨ ਕੀਤੀ। ਉਹਦਾ ਲੌਜਿਕ ਕੀ ਦਿੱਤਾ ਵੀ ਤਿੰਨ ਕਰੋੜ ਲੌਗਇਨ ਕਰ ਰਹੇ ਆ ਲੋਕ। ਤਿੰਨ ਕਰੋੜ ਲੌਗਇਨ ਤਾਂ ਹੀ ਕਰ ਰਹੇ ਨਾ, ਉਹਨਾਂ ਦੀਆਂ ਤਿੰਨ ਕਰੋੜ ਦੀਆਂ ਰਿਟਰਨਾਂ ਪੈਂਡਿੰਗ ਹੈ। ਫਾਰਮ ਤੁਸੀਂ ਇੱਕੀ ਜੁਲਾਈ ਨੂੰ ਲੈ ਕੇ ਆਉਂਦੇ ਹੋ, ਕੋਰਟ 'ਚ ਤੁਸੀਂ ਅਠਾਈ ਮਈ ਦੀ ਤਰੀਕ ਲੱਗੀ ਹੋਈ ਸੀ, ਸਤਾਈ ਮਈ ਨੂੰ ਤੁਸੀਂ ਡੇਟਾਂ ਐਕਸਟੈਂਡ ਕਰ ਦਿੰਦੇ ਹੋ ਨੋਟੀਫਿਕੇਸ਼ਨ ਲਿਆ ਕੇ। ਤਾਂ ਕੀ ਤੁਸੀਂ ਇਹਦੇ 'ਚ ਪੇਸ਼ ਕਰਨਾ ਚਾਹੁੰਦਾ ਹੈ ਡਿਪਾਰਟਮੈਂਟ? ਇਹ ਟੈਕਸ ਕੰਪਲਾਇੰਸ ਹੈ। ਅਸੀਂ ਧੱਕੇ ਨਾਲ ਰਿਟਰਨਾਂ ਭਰਵਾਉਣੀ ਹੈ ਕਿ ਅਸੀਂ ਪਿਆਰ ਨਾਲ ਭਰਵਾਉਣੀ ਹੈ ਕਿ ਟੈਨਸ਼ਨ ਦੇ ਕੇ ਭਰਵਾਉਣੀ ਹੈ ਲੋਕਾਂ ਤੋਂ?
ਤਾਂ ਇਹ ਇੱਕ ਬੜਾ, ਔਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਡੇਟ ਐਕਸਟੈਂਸ਼ਨ ਕਰਨ ਨਾਲ ਰੈਵਨਿਊ ਦਾ ਜ਼ੀਰੋ ਨੁਕਸਾਨ ਹੈ। ਔਰ ਮੈਂ ਜੋ ਪੜਤਾਲ ਕੀਤੀ, ਜੋ ਅਸੀਂ ਸਾਰੇ ਜਾਣਿਆਂ ਨੇ ਦੇਖਿਆ, ਇਹ ਕੋਈ ਦੋ ਚਾਰ ਅਫਸਰਾਂ ਦੀ ਹੀ ਜਿਨ੍ਹਾਂ ਦੀ ਇਨਐਫੀਸ਼ੀਐਂਸੀ ਕਰਕੇ ਪੂਰਾ ਕੰਟਰੀ ਭੁਗਤਦਾ। ਗਿਆਰਾਂ ਕਰੋੜ ਲੋਕਾਂ ਨੇ ਰਿਟਰਨਾਂ ਭਰਨੀਆਂ।
ਮੈਂ ਉਹੀ ਪੁੱਛ ਰਿਹਾ ਕਿ ਤੁਸੀਂ ਇਹਨੂੰ ਲਈ ਜ਼ਿੰਮੇਵਾਰ ਕਿਹਨੂੰ ਠਹਿਰਾ ਰਹੇ ਹੋ?
ਦੇਖੋ, ਜਿਹੜੇ ਕੰਸਰਨਡ ਆਫੀਸਰ ਹੈ, ਜਿਨ੍ਹਾਂ ਕੋਲੇ I T cell ਹੈ, ਜਿਨ੍ਹਾਂ ਨੇ ਆਫੀਸਰ ਫਾਰਮ ਬਣਾ ਕੇ ਵੈਬਸਾਈਟ ਤੇ ਚੜਾਉਣੇ ਹੈ, ਉਹੀ ਜ਼ਿੰਮੇਵਾਰ ਨੇ।
ਨਹੀਂ, ਜਦੋਂ ਵੈਬਸਾਈਟ ਹੀ ਓਵਰਲੋਡ ਹੋ ਕੇ ਕ੍ਰੈਸ਼ ਕਰ ਜਾਂਦੀ ਹੈ ਫਿਰ ਉਹ?
ਐ ਨਾ ਜੀ, ਜੇ ਅਸੀਂ ਨੱਬੇ ਦਿਨ ਦਾ ਕੰਮ ਪੰਦਰਾਂ ਦਿਨਾਂ 'ਚ ਕਰਾਂਗੇ ਤਾਂ ਵੈਬਸਾਈਟ ਤਾਂ ਅਪਲੋਡ ਓਵਰਲੋਡ ਹੋਏਗੀ ਹੋਈ। ਤੁਸੀਂ ਗੱਲ ਸਮਝੋ, ਪੰਦਰਾਂ ਤਰੀਕ ਨੂੰ ਇਹ ਡਾਟਾ ਸੀਗਾ ਸਵੇਰੇ ਵੀ ਅੱਜ ਡੇਢ ਕਰੋੜ ਰਿਟਰਨ ਪਈ ਹੈ, ਔਰ ਪੋਰਟਲ ਸਾਡਾ ਚਾਲੀ ਲੱਖ ਜਾਂ ਅੜਤਾਲੀ ਲੱਖ ਰਿਟਰਨ ਤੋਂ ਵੱਧ ਐਕਸੈਪਟ ਨਹੀਂ ਕਰ ਪਾਇਆ, ਕਿਉਂਕਿ ਲਾਸਟ ਟਾਈਮ ਇੱਕ ਡਾਟਾ ਪਬਲਿਸ਼ ਹੋਇਆ ਵੀ ਇੱਕ ਦਿਨ 'ਚ ਅੜਤਾਲੀ ਲੱਖ ਰਿਟਰਨਾਂ ਪਬਲਿਸ਼ ਹੋਈਆਂ, ਇੱਕ ਦਿਨ ਫਾਈਲ ਹੋਈਆਂ। ਤਾਂ ਮੀਨਸ ਤੁਸੀਂ ਉਸ ਦਿਨ ਬੜੀਆਂ ਤਾੜੀਆਂ ਵਜਾਈਆਂ ਗਈਆਂ ਵੀ ਅੜਤਾਲੀ ਲੱਖ ਰਿਟਰਨਾਂ ਇੱਕ ਦਿਨ 'ਚ ਫਾਈਲ ਹੋ ਗਈਆਂ। It means ਤੁਸੀਂ ਤੁਹਾਡਾ ਪੋਰਟਲ ਟੈਸਟ ਹੋ ਗਿਆ ਵੀ ਅੜਤਾਲੀ ਲੱਖ ਨੂੰ ਸਪੋਰਟ ਕਰਦਾ, ਪਰ ਇੱਕ ਕਰੋੜ ਅੜਤਾਲੀ ਲੱਖ ਲਈ ਤਾਂ ਇਹ ਟੈਸਟ ਨਹੀਂ ਨਾ ਹੋਇਆ।
ਬਿਲਕੁਲ। ਅੱਛਾ, ਹੁਣ ਕੀ ਅੰਦਰ ਗੱਲ ਹੋਈ ਹੈ ਜਾਂ ਹਲੇ ਕਰਨ ਜਾਣਾ ਹੈ? ਕੀ ਕਹਿ ਰਿਹਾ ਡਿਪਾਰਟਮੈਂਟ? ਡੇਟ ਮਿਲੇਗੀ ਅੱਗੇ?
ਦੇਖੋ, ਡੇਟ ਲਈ ਅਸੀਂ ਜਿਵੇਂ ਸੁਣ ਰਹੇ ਹਾਂ, ਸਾਡੇ WhatsApp chat ਤੇ ਵੀ ਆ ਰਿਹਾ ਵੀ ਜੋਧਪੁਰ ਹਾਈ ਕੋਰਟ ਨੇ ਡੇਟ ਐਕਸਟੈਂਸ਼ਨ ਲਈ ਦੇਤੀ। ਦਿੱਲੀ ਹਾਈ ਕੋਰਟ 'ਚ ਅੱਜ ਚਾਰ ਪਟੀਸ਼ਨਾਂ ਲੱਗੀਆਂ ਹੋਈਆਂ ਸੀ, ਚਾਰਾਂ ਨੂੰ ਕੱਲ੍ਹ ਦੀ ਡੇਟ ਪੈ ਗਈ। ਕੱਲ੍ਹ ਪੱਚੀ ਤਰੀਕ ਹੈ, ਕੱਲ੍ਹ ਪੱਚੀ ਤਰੀਕ ਨੂੰ ਦਿੱਲੀ ਹਾਈ ਕੋਰਟ 'ਚ ਪਤਾ ਲੱਗਿਆ ਵੀ ਕੋਰਟ ਦਾ ਇਸ ਦੇ ਪ੍ਰਤੀ ਕੀ ਰੁਖ ਹੈ।
ਮਿਨੀਮਮ ਅਗਰ ਮੈਂ ਗੱਲ ਕਰਾਂ ਤਾਂ ਕਿੰਨੇ ਦਿਨ ਹੋਰ ਆਪਾਂ ਮੰਗ?
ਦੇਖੋ, ਅਗਰ ਮੈਂ ਲਾਅ ਪੜ੍ਹਾਵਾਂ ਤਾਂ ਪੰਦਰਾਂ ਸਤੰਬਰ ਤੱਕ ਜਿਹੜੀ ਇਕੱਤੀ ਜੁਲਾਈ ਦੀ ਡੇਟ ਸੀ ਉਹ ਪੰਦਰਾਂ ਸਤੰਬਰ ਹੋ ਗਈ, ਤਾਂ ਇਕੱਤੀ ਜੁਲਾਈ ਔਰ ਤੀਹ ਸਤੰਬਰ ਦੇ ਵਿੱਚ ਵਿੱਚ ਸੱਠ ਦਿਨ ਦਾ ਟਾਈਮ ਸਾਨੂੰ ਸੰਵਿਧਾਨ ਨੇ, ਕਾਨੂੰਨ ਨੇ ਦਿੱਤਾ ਹੋਇਆ। ਜੇ ਉਹੀ ਸੰਵਿਧਾਨ ਨੂੰ ਅਸੀਂ ਗਿਣਦੇ ਹੋਈਏ ਤਾਂ ਜਿਹੜੀ ਸੋਲਾਂ ਸਤੰਬਰ ਦੀ ਲਾਸਟ ਡੇਟ ਹੈ ਉਹ ਸੋਲਾਂ ਨਵੰਬਰ ਬਣਦੀ ਹੈ ਜੀ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹ ਸੋਲਾਂ ਨਵੰਬਰ ਤੱਕ ਡੇਟ ਐਕਸਟੈਂਡ ਕੀਤੀ ਜਾਏ ਔਰ ਜਿਹੜੇ ਵੀ ਦੋਸ਼ੀ ਅਫਸਰ ਹੈਗੇ ਆ, ਜਿਨ੍ਹਾਂ ਨੇ ਇਹਨਾਂ ਫਾਰਮਾਂ ਨੂੰ ਟਾਈਮਲੀ ਮੁਕੰਮਲ ਨਹੀਂ ਕੀਤਾ, ਉਹਨਾਂ ਦੇ ਵਿਰੁੱਧ ਡਿਪਾਰਟਮੈਂਟ ਵਿਭਾਗੀ ਕਾਰਵਾਈ ਕੀਤੀ ਜਾਏ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਇੱਥੇ ਦੋ ਮਹੀਨੇ ਦਾ ਸਮਾਂ ਜਿਹੜਾ ਹੋਰ ਮੰਗਿਆ ਜਾ ਰਿਹਾ, ਔਰ ਕਿਉਂਕਿ ਅਣਗਹਿਲੀ ਜਿਹੜੀ ਹੈਗੀ ਹੈ ਸਰਕਾਰ ਦੀ ਹੈਗੀ, ਅਗਰ ਵੈਬਸਾਈਟ ਕ੍ਰੈਸ਼ ਕਰਦੀ ਹੈ ਤਾਂ ਉਹਦਾ ਰੀਜ਼ਨ ਵੀ ਪਿੱਛੇ ਇਹਨਾਂ ਨੇ ਕਲੀਅਰ ਕਰ ਦਿੱਤਾ। ਲੇਕਿਨ ਹੁਣ ਦੇਖਣਾ ਹੋਏਗਾ ਕਿ ਡਿਪਾਰਟਮੈਂਟ ਕਿਆ ਅੱਗੇ ਤਰੀਕ ਵਧਾਉਂਦਾ ਹੈ, ਕਿੰਨਾ ਸਮਾਂ ਹੋਰ ਇਹਨਾਂ ਨੂੰ ਮਿਲਦਾ, ਜਾਂ ਫਿਰ ਜਿਹੜੇ ਬਿਜ਼ਨਸਮੈਨ ਨੇ ਜਾਂ ਟੈਕਸ ਪੇਅਰ ਨੇ ਉਹਨਾਂ ਨੂੰ ਪੈਨਲਟੀ ਭਰਨੀ ਪਏਗੀ। ਪ੍ਰਿੰਸੀਪਲ ਕਮਿਸ਼ਨਰ ਵਿਵੇਕ ਨਾਗੀਆ ਜੀ ਹਾਲਾਂਕਿ ਆਪਣੇ ਦਫ਼ਤਰ ਦੇ ਵਿੱਚ ਮੌਜੂਦ ਸੀਗੇ, ਮੈਮੋਰੈਂਡਮ ਜਿਹੜਾ ਹੈਗਾ ਸੀਏਜ਼ ਵੱਲੋਂ ਦਿੱਤਾ ਗਿਆ, ਲੇਕਿਨ ਉਹਨਾਂ ਨੇ ਮੀਡੀਆ ਨੂੰ ਕੋਈ ਵੀ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ। ਕਾਰਨ ਕੀ ਰਿਹਾ? ਪਹਿਲਾਂ ਤਾਂ ਤੁਹਾਡੇ ਤੋਂ ਮੈਮੋਰੈਂਡਮ ਵੀ ਸਵੀਕਾਰ ਨਹੀਂ ਸੀ ਕਰ ਰਹੇ।
ਦੇਖੋ ਜੀ, ਪ੍ਰਤੱਖ ਨੂੰ ਪ੍ਰਮਾਣ ਕੀ, ਗੱਲ ਸੰਵੇਦਨਹੀਨਤਾ ਦੀ ਹੈ। ਜੇ ਅਸੀਂ ਸੰਵੇਦਨਸ਼ੀਲ ਹੋਈਏ ਤਾਂ ਅਸੀਂ ਅੱਜ ਇੱਥੇ ਖੜ੍ਹੇ ਹੀ ਨਾ ਹੋਈਏ। ਆਹ ਕਲਮ ਹੈ ਸਾਡੀ, ਇਹਦੇ ਵਿੱਚ ਬਹੁਤ ਤਾਕਤ ਹੈ। ਅਸੀਂ ਪਾਰਟਨਰਸ ਇਨ ਨੇਸ਼ਨ ਬਿਲਡਿੰਗ ਹੈ। ਅਸੀਂ ਕੁਝ ਨਹੀਂ ਕਹਿੰਦੇ, ਅਸੀਂ ਕਹਿੰਦੇ ਸਾਡਾ ਜਾਂ ਤਾਂ ਪੋਰਟਲ ਚਲਾ ਦਿੱਤਾ ਜਾਵੇ। ਔਰ ਬਹੁਤ ਦੂਰ ਦੀ ਮੈਂ ਗੱਲ ਕਹਿ ਰਿਹਾ ਜੀ, ਜਦੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਕਹਿ ਦਿੱਤਾ ਕਿ ਇਸ ਤਰੀਕ ਤੱਕ ਫਾਰਮ ਇਸ਼ੂ ਕਰ ਦੇਣੇ ਚਾਹੀਦੇ ਨੇ, ਜੇ ਕੋਈ ਸੀਬੀਡੀਟੀ ਦੇ ਵਿੱਚ ਬੈਠੇ ਜਾਂ ਕਿਤੇ ਵੀ ਬੈਠੇ ਅਫਸਰ ਨਹੀਂ ਕਾਬਿਲ ਹੈਗੇ ਤਾਂ ਆਪਾਂ ਕੋਈ ਹੋਰ ਕੰਮ ਕਰ ਲਈਏ।
ਜਨਤਾ ਨੂੰ ਪਰੇਸ਼ਾਨ ਨਾ ਕਰੀਏ। We are chartered accountants. ਸਾਨੂੰ ਮਾਨਯੋਗ ਰਾਸ਼ਟਰਪਤੀ ਸਾਹਿਬ ਨੇ ਕਿਹਾ ਕਿ ਇਹ ਪਾਰਟਨਰਸ ਇਨ ਨੇਸ਼ਨ ਬਿਲਡਿੰਗ ਨੇ। ਜੋ ਤੁਸੀਂ ਦੇਖਿਆ ਹੈ, ਤੁਹਾਡੇ ਸਾਹਮਣੇ ਹੈ। ਜਿਹੜਾ ਚਾਰਟਰਡ ਅਕਾਊਂਟੈਂਟ ਦੀ ਪਰੇਸ਼ਾਨੀ ਹੈ, ਉਹ ਵੀ ਤੁਹਾਡੇ ਸਾਹਮਣੇ ਹੈ। ਪ੍ਰੋਬਲਮ ਇਹ ਹੈ ਕਿ ਹਲੇ ਵਪਾਰਕ ਵਰਗ ਨੂੰ ਪਤਾ ਹੀ ਨਹੀਂ ਹੈ ਕਿ ਉਹਨਾਂ ਦੀ ਟੈਕਸ ਆਡਿਟ ਜੇ ਨਾ ਹੋਈ ਤਾਂ ਕੀ ਹੋਏਗਾ।
ਤੇ ਇੱਥੇ ਜਦੋਂ ਅਸੀਂ ਵੀ ਦਫ਼ਤਰ ਦੇ ਵਿੱਚ ਜਿਹੜੀ ਹੈ ਵਿਵੇਕ ਨਾਗੀਆ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪ੍ਰਿੰਸੀਪਲ ਜਿਹੜੇ ਇਨਕਮ ਟੈਕਸ ਸੈਕਟਰੀ ਨੇ, ਤੇ ਉਹਨਾਂ ਨਾਲ ਗੱਲਬਾਤ ਕੀਤੀ। ਇੱਕ ਵਾਰ ਤੁਹਾਨੂੰ ਬੋਰਡ ਮੈਂ ਦੁਬਾਰਾ ਤੋਂ ਹਨੀ ਦਿਖਾ ਦਿਓ ਇਹਨਾਂ ਦਾ। ਇੱਥੇ ਤੁਸੀਂ ਦੇਖ ਸਕਦੇ ਹੋ Principal Commissioner of Income Tax Ludhiana, ਠੀਕ ਹੈ, ਵਿਵੇਕ ਨਾਂਗੀਆ ਜੀ ਦਾ ਇਹ ਦਫ਼ਤਰ ਹੈ। ਆਈਆਰਐਸ ਨੇ ਆਈਆਰਐਸ ਵੱਲੋਂ ਜਿਹੜਾ ਮੈਮੋਰੈਂਡਮ ਤਾਂ ਸਵੀਕਾਰ ਕੀਤਾ ਗਿਆ, ਪਰ ਕੋਈ ਵੀ ਪੱਖ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਇੱਥੇ ਕੋਈ ਵੀ ਪੱਖ ਜਿਹੜਾ ਹੈ ਨਹੀਂ ਰੱਖਿਆ ਗਿਆ ਹੈਗਾ। ਹਾਲਾਂਕਿ ਅਸੀਂ ਦੋ ਤਿੰਨ ਵਾਰ ਉਹਨਾਂ ਨੂੰ ਜ਼ਰੂਰ ਅ, ਪੁੱਛਿਆ, ਲੇਕਿਨ ਉਹਨਾਂ ਨੇ ਸਿਰਫ ਮੈਮੋਰੈਂਡਮ ਸਵੀਕਾਰ ਕੀਤਾ ਔਰ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਮੀਡੀਆ ਦੇ ਨਾਲ ਉਹ ਕੋਈ ਵੀ ਗੱਲਬਾਤ ਨਹੀਂ ਕਰਨਾ ਚਾਹੁੰਦੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.